ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ channel dairy farm management ਦੇ ਉੱਤੇ। ਅੱਜ ਜਿਹੜਾ ਜਗ੍ਹਾ ਪਹੁੰਚੇ ਆਪਾਂ ਪਿੰਡ ਰਾਮੂ ਵਾਲਾ, ਜ਼ਿਲ੍ਹਾ ਫਰੀਦਕੋਟ। ਨੇੜੇ ਜਿਹੜਾ ਇਹ ਪਿੰਡ ਹੈਗਾ ਜੈਤੋ ਦੇ ਰਹਿ ਜਾਂਦਾ 5 ਕਿਲੋਮੀਟਰ ਤੇ। ਇਹਦੇ ਇੱਕ ਪਾਸੇ ਰੋੜੀ ਆ ਗਿਆ ਤੇ ਇੱਕ ਪਾਸੇ ਇਹਦੇ ਮੱਤਾ ਆ ਗਿਆ ਤੇ ਜੈਤੋ 5-6 ਕਿਲੋਮੀਟਰ। ਜੈਤੋ ਤੋਂ ਜਦੋਂ ਆਪਾਂ ਮੱਲਣ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਉਹ ਸੜਕ ਦੇ ਉੱਤੇ ਜਿਹੜਾ ਹੈਗਾ ਪਿੰਡ ਆਉਂਦਾ। ਅੱਜ ਬਾਈ ਨੇ ਇੱਕ ਤਾਂ ਇਹ ਵਾਲੀ ਗਾਂ ਵਿਕਾਊ ਕੀਤੀ ਆ ਤੇ ਚਾਰ ਨਗ ਉਧਰ ਆ ਤੇ ਇੱਕ ਇਹ ਨਗ ਆ। ਇਹਨਾਂ ਵਿੱਚ ਸੱਜਰ ਸੂਈ, ਸੂਆਂ ਨੂੰ ਜਿਹਨੂੰ 2-3 ਮਹੀਨੇ ਹੋ ਗਏ ਤੇ ਸੂਣ ਦੇ ਜਿਹੜੀਆਂ ਨੇੜੇ ਆ ਉਹ ਵੀ, ਸਾਰੇ ਤਰ੍ਹਾਂ ਦੇ ਪਸ਼ੂ ਜਿਹੜੇ ਆਪਾਂ ਇਹਦੇ ਵਿੱਚ ਵਿਖਾਵਾਂਗੇ। ਜਿਹੜੇ ਭਰਾ ਨੂੰ ਜਿਹੋ ਜਿਹਾ ਪਸ਼ੂ ਪਸੰਦ ਆਊਗਾ ਉਹ ਆ ਕੇ ਤਸੱਲੀ ਕਰਕੇ ਖਰੀਦ ਸਕਦਾ। ਸ਼ੁਰੂਆਤ ਆਪਾਂ ਜਿਹੜੀ ਹੈਗੀ ਆ ਇਸ ਨਗ ਤੋਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜਸ਼ਨ।
ਸਤਿ ਸ਼੍ਰੀ ਅਕਾਲ ਜੀ।
ਜਸ਼ਨ, ਜਿਹੜੇ ਆਪਾਂ ਅੱਜ ਇਹ ਵਾਲੀ ਜਿਹੜੀ ਹੈਗੀ ਆ ਗਾਂ ਨੂੰ ਵੇਚਣ ਲੱਗੇ ਆ, ਇਹਦਾ ਕੀ ਡਿਟੇਲ ਆ?
ਇਹ 24 ਅਕਤੂਬਰ ਨੂੰ ਸੂਈ ਆ ਜੀ।
ਠੀਕ ਹੈ।
7 ਦਿਨ ਹੋ ਗਏ ਤੇ ਹੁਣ 26-27 ਕਿਲੋ ਦੁੱਧ ਆ ਜੀ। ਵੱਛੀ ਇਹਦੇ ਮਗਰ ਕਾਸ਼ਦੀਪ ਦੀ ਆ, ਨਾੜੂਆ ਹਜੇ ਨਾਲ ਹੀ ਹੈ ਜੀ।
ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ 6-7 ਦਿਨ ਹੋਏ ਆ, ਨਾੜੂਆ ਹਜੇ ਇਹਦੇ ਨਾਲ ਆ, ਵੱਛੀ ਬਹੁਤ ਸੋਹਣੀ ਆ।
ਥਣ ਤੋਂ ਤਿਲ ਆ ਜੀ ਇਹ।
ਅੱਛਾ, ਇਹ ਤਿਲ ਆ।
ਹਾਂਜੀ।
ਪਰ ਊਂ ਜੇ ਤੁਸੀਂ ਦੇਖੋਗੇ, ਗਾਂ ਦੇ ਹਵਾਨੇ ਨੂੰ ਦੇਖੋਗੇ, ਨਾੜਾਂ ਨੂੜਾਂ ਬਹੁਤ, ਅਡਰ ਬਹੁਤ ਚੰਗਾ ਹੈਗਾ, ਗਾਂ ਵੱਡੀ ਵੀ ਬਹੁਤ ਆ। ਜੇ ਕਿਤੇ ਇਹ ਤਿਲ ਨਾ ਹੁੰਦੀ, ਮੇਰੇ ਹਿਸਾਬ ਨਾਲ ਇਹ 40 ਲੀਟਰ ਨੂੰ ਹੱਥ ਮਾਰਦੀ। ਇਹ ਇੱਕ ਪਾਸੇ ਤੋਂ ਤਿਲ ਆ, ਇਸ ਕਰਕੇ ਇਹਦਾ ਜਿਹੜਾ ਰੇਟ ਘੱਟ ਆ। ਹਜੇ ਇਹਦਾ ਕੜ ਚੱਲੀ ਜਾਂਦਾ, ਇਹਨੇ ਦੁੱਧ ਵਧਣਾ ਗਾ। ਬਾਈ ਦੇ ਕਹਿਣ ਮੁਤਾਬਕ 26-27 ਲੀਟਰ ਦੁੱਧ ਤੇ ਹੈਗੀ ਆ। ਜਦੋਂ ਇਹ ਕੜ ਮਾਰ ਕੇ ਹਟ ਗਈ, ਉਦੋਂ ਇਹਨੇ ਹਜੇ ਦੁੱਧ ਹੋਰ ਵਧਣਾ, 30 ਪਲੱਸ ਜਾਊਗੀ। ਇਹਦਾ ਆਹ ਵਾਲਾ ਜਿਹੜਾ ਹੈਗਾ ਇੱਕ ਪਾਸੇ ਅੱਗੇ ਵਾਲਾ ਥਣ ਆ ਜਿਹੜਾ ਉਹ ਬੰਦ ਆ।
30-32 ਕਿਲੋ ਦੁੱਧ ਕੱਢਦੀ ਹੈ ਜੀ, ਵਧੀਆ ਇਹ।
ਪਿਛਲੇ ਸੂਏ ਆਪਣੇ ਕੋਲ 30-32 ਕਿਲੋ ਦੁੱਧ ਕੱਢਿਆ ਹੈਗਾ। ਕਿਸਾਨ ਵੀਰੋ, ਜਿਹੜੇ ਭਰਾ ਨੂੰ ਕੋਈ ਚੰਗੀ ਚਾਹੀਦੀ ਮਗਰ ਗਾਂ ਵੀ ਮਗਰ ਬੱਚੇ ਚੰਗੇ ਪਾ ਦੇ ਸੀਮਨ ਲਾ ਕੇ, ਉਹਦੇ ਲਈ ਜਿਹੜੀ ਹੈਗੀ ਇਹ ਬਹੁਤ ਵਧੀਆ ਹੈ। ਤੇ ਜਸ਼ਨ, ਇਹਦਾ ਰੇਟ ਕੀ ਕਰਨਾ ਆਪਾਂ?
ਰੇਟ ਇਹਦਾ ਫੋਨ ਤੇ ਹੀ ਕਰਾਂਗੇ ਜੀ।
ਰੇਟ ਕਿਸਾਨ ਵੀਰੋ ਇਹਦਾ ਫੋਨ ਤੇ ਰਹੂਗਾ। ਤੋਰ ਕੇ ਦਿਖਾ ਦਿਓ ਥੋੜ੍ਹੀ ਜੀ, ਤੁਹਾਨੂੰ ਤੋਰ ਕੇ ਦਿਖਾਉਣੇ ਆ। ਬਰੀਕੀਆਂ ਦੇ ਵਿੱਚ ਗਾਂ ਬੜੀ ਉੱਚੀ ਲੰਮੀ ਚੌੜੀ, ਫਾਰਮ ਵਾਲੀਆਂ ਜਿਵੇਂ ਗਾਵਾਂ ਹੁੰਦੀਆਂ ਉਵੇਂ ਆ, ਬਸ ਕੱਲੀ ਇੱਕ ਥਣ ਵਾਲੇ ਪਾਸਿਓਂ ਜਿਹੜੀ ਹੈਗੀ ਇਹ ਮਾਰ ਖਾ ਗਈ ਆ। ਤੇ ਪਰ ਉਸ ਹਿਸਾਬ ਨਾਲ ਫਿਰ ਦੁੱਧ ਦੇ ਹਿਸਾਬ ਨਾਲ ਤੇ ਜਿਹੜਾ ਹੈਗਾ ਤਿਲ ਆ, ਉਸ ਹਿਸਾਬ ਨਾਲ ਬਾਈ ਨੇ ਰੇਟ ਵੀ ਲਗਭਗ ਉਹੋ ਜਿਹਾ ਹੀ ਰੱਖਣਾ ਇਹਦਾ। ਤੁਸੀਂ ਤੁਰਦੀ ਦੇਖ ਲਓ ਪਿੱਛੋਂ, ਕਿੱਡਾ ਚੌੜਾ ਹਵਾਨਾ ਕਰਮ ਵਾਲੀ ਦਾ, ਬਿਲਕੁਲ ਇਦਾਂ ਲੱਗਦਾ ਜਿਵੇਂ ਡਰੰਮ ਬੰਨ੍ਹਿਆ ਹੁੰਦਾ ਹੈਗਾ। ਜੇ ਕਿਤੇ ਇਹ ਤਿਲ ਨਾ ਹੁੰਦੀ ਤੇ ਇਹੀ ਗਾਂ ਜਿਹੜੀ ਤੁਹਾਨੂੰ ਕਿਤੇ ਨਵ੍ਹਾ ਕੇ ਕਿਸੇ ਫਾਰਮ 'ਚ ਵੀਡੀਓ ਬਣਾਈ ਹੁੰਦੀ ਤੇ 3 ਲੱਖ ਵਾਂਗੂ ਹੀ ਜਾਣੀ ਸੀ। ਬਹੁਤ ਸੋਹਣੀ ਆ। ਬਾਈ ਥੋੜ੍ਹੇ ਪਸ਼ੂ ਇਸ ਕਰਕੇ ਵੀ ਸੇਲ ਕਰਨ ਲੱਗਿਆ ਗਾ, ਜਿੱਦਾਂ ਮੇਰੀ ਪਹਿਲਾਂ ਆ ਕੇ ਗੱਲ ਹੋਈ ਆ, ਲੇਬਰ ਵੱਲੋਂ ਬੜੀ ਦਿੱਕਤ ਆ। ਤੁਸੀਂ ਦੇਖੋ ਪਸ਼ੂ ਕਾਫੀ ਆ ਬਾਈ ਕੋਲੇ, ਪਰ ਲੇਬਰ ਵਾਲਾ ਬੰਦਾ ਬਾਈ ਕਹਿੰਦਾ ਵੀ ਨਹੀਂ ਮਿਲ ਰਿਹਾ ਗਾ, ਜਿਹੜੀ ਆਪਾਂ ਨੂੰ ਪਤਾ ਆਪਣੇ ਆਮ ਇਹ ਪ੍ਰੋਬਲਮ ਚੱਲ ਰਹੀ ਹਰੇਕ ਜਗ੍ਹਾ ਤੇ, ਤੇ ਉਹਦੇ ਕਰਕੇ ਬਾਈ ਜਿਹੜਾ ਹੈਗਾ ਪਸ਼ੂ ਥੋੜ੍ਹੇ ਘਟਾਉਣ ਲੱਗਾ ਗਾ।
ਤੁਰਦੀ ਤੁਸੀਂ ਇੱਕ ਵਾਰੀ ਫੇਰ ਦੇਖ ਲਓ, ਠੰਡੀ ਸੀਲ ਗਾਂ ਹੈਗੀ ਆ। ਜੇ ਕੋਈ ਭਰਾ ਜਿਵੇਂ ਕੋਈ ਬੁੜੀਆਂ ਘਰੇ ਕਿਸੇ ਨੇ ਚੋਣੀਆਂ ਹੁੰਦੀਆਂ ਕਿ ਉਹ ਜਗ੍ਹਾ ਲੈ ਕੇ ਆਣੀ ਆ, ਤੇ ਉਵੇਂ ਵੀ ਕੋਈ ਦਿੱਕਤ ਨਹੀਂ, ਕੋਈ ਭੱਜ ਨੱਠ ਨਹੀਂ ਕਰਦੀ ਗੀ, ਆਰਾਮ ਨਾਲ ਪੂਰੀ ਜਿਹੜੀ ਹੈਗੀ ਸੀਲ ਆ।
ਬਹੁਤ ਜ਼ਿਆਦਾ ਹੀ ਸੀਲ ਆਈ ਹੁਣ ਜਿਵੇਂ ਮਰਜ਼ੀ।
ਤੁਹਾਨੂੰ ਚੋ ਕੇ ਮੈਂ ਇਹਦਾ ਜਿਹੜਾ ਹੈਗਾ ਦੁੱਧ ਵੀ ਤੁਹਾਨੂੰ ਦਿਖਾਵਾਂਗੇ। ਸੁਬਾਹ ਮੈਂ ਲਗਭਗ 8 ਵਜੇ ਦੇ ਕਰੀਬ ਇਹ ਵੀਡੀਓ ਬਣਾਉਣ ਲੱਗਿਆ ਹੈਗਾ, ਸੁਬਾਹ ਦਾ ਟਾਈਮ ਵਾਲੇ ਚਵਾਈ ਮੈਂ ਰੋਕੀ ਸੀ ਵੀ ਆ ਕੇ ਕਰਾਂਗੇ, ਤੇ ਘੰਟਾ ਕੁ ਲੇਟ ਆ, ਉਸ ਹਿਸਾਬ ਨਾਲ ਤੁਹਾਨੂੰ ਦਿਖਾਵਾਂਗੇ। ਅੱਗੇ ਚੱਕ ਲਿਓ। ਲਓ ਜੀ, ਦੁੱਧ ਆਪਾਂ ਚੋਤਾ ਹੈਗਾ,
15 ਕਿਲੋ ਦੁੱਧ ਹੋਊਗਾ ਜੀ ਪੂਰਾ।
ਪੂਰੀ ਵੱਡੀ ਬਾਲਟੀ ਹੈ ਕਿਸਾਨ ਵੀਰੋ, 15 ਕੁ ਲੀਟਰ ਵਾਲੀ ਲਗਭਗ ਬਾਈ ਦੇ ਕਹਿਣ ਵਾਂਗੂ ਹੈਗੀ ਹੈ ਇਹ ਬਾਲਟੀ। ਤੇ ਕੁਛ ਇਹ ਲੇਟ ਵੀ ਹੈ, ਅਸੀਂ ਘੰਟਾ ਡੇਢ ਘੰਟਾ ਲੇਟ ਹੋ ਗਏ, ਉਸ ਹਿਸਾਬ ਨਾਲ ਤੁਸੀਂ ਲੀਟਰ ਡੇਢ ਲੀਟਰ ਦੁੱਧ ਵੱਧ ਮੰਨ ਲਓ, ਤੇ ਉਹੀ ਬਸ 26-27 ਲੀਟਰ ਵਾਂਗੂ 26-27 ਲੀਟਰ ਅਸੀਂ ਦੁੱਧ ਕਿਹਾ ਹੈਗਾ, ਉਹਨਾਂ ਕੁ ਲਗਭਗ ਹੋਊਗਾ।
ਬਸ ਆਪਾਂ 27 28 26 27 ਲੀਟਰ ਕਿਹਾ ਜੀ, ਤੇ ਹੁਣ 15 ਕਿਲੋ।
ਜੇ ਕਿਸੇ ਭਰਾ ਨੇ ਲੱਗੂਗਾ ਤੇ ਉਹ ਚਵਾਈ ਆਪ ਵੀ ਆ ਕੇ ਕਰਕੇ ਦੇਖ ਸਕਦਾ, ਚਾਹੇ 2 ਡੰਗ ਕਰ ਲਓ ਚਾਹੇ 4 ਡੰਗ ਕਰ ਲਓ ਬਾਈਆਂ ਦਾ।
ਦੋ ਟਾਈਮ ਚੋ ਕੇ
ਇਹ ਜਿਹੜੀ ਜਸ਼ਨ ਆਪਣੀ ਇਹ ਵਾਲੀ ਜਿਹੜੀ ਹੈਗੀ ਆ,
ਇਹ ਗਾਂ ਦੀ ਮਿਲਕਿੰਗ ਕਰ ਲਈ ਜੀ ਆਪਾਂ ਹੁਣ।
ਇਹ ਗਾਂ ਦੀ ਕਿਸਾਨ ਵੀਰੋ ਮਿਲਕਿੰਗ ਕਰ ਲਈ ਹੈਗੀ ਆ, ਤੇ ਇਹਦੀ ਪਹਿਲਾਂ ਪਲੈਨਿੰਗ ਨਹੀਂ ਸੀ, ਇਹਦੀ ਵੀਡੀਓ ਆਪਾਂ ਹੁਣ ਹੀ ਪਾਉਣ ਲੱਗੇ ਆ। ਪਹਿਲਾਂ ਰੱਖਣ ਦਾ ਇਰਾਦਾ, ਫਿਰ ਸੋਚਿਆ ਚਲੋ ਇਹ ਵੀ ਤੁਹਾਨੂੰ ਦਿਖਾ ਦੇਈਏ। ਇਹਦਾ ਕੀ ਹਿਸਾਬ ਹੈ ਜਸ਼ਨ?
ਇਹ ਤਾਂ ਮਹੀਨੇ 20 ਦਿਨ ਹੋ ਗਏ ਜੀ ਸੂਈ ਨੂੰ ਤੇ 16 17 ਕਿਲੋ ਦੁੱਧ ਆ ਜੀ ਇਹਦੇ ਥੱਲੇ।
20 ਦਿਨ ਹੋ ਗਏ, 16-17 ਕਿਲੋ ਦੁੱਧ, ਬੱਚਾ ਇਹਦੇ ਮਗਰ,
ਬੱਚਾ ਵੱਛਾ ਸੀਗਾ ਜੀ, ਡੈਥ ਹੋ ਗਈ ਉਹਦੀ।
ਬੱਚਾ ਇਹਦਾ ਕਿਸਾਨ ਵੀਰੋ ਮਰ ਗਿਆ। ਗਾਂ ਜਿਹੜੀ ਹੈਗੀ ਇਹ ਵੀ ਸੋਹਣੀ ਆ, ਵੀ ਇਹੀ ਕਿਤੇ ਵਪਾਰੀ ਪੂਰੀ ਕੋਲੇ ਹੁੰਦੀ ਤੁਹਾਨੂੰ ਪੂਰੀ ਐ ਚੌਂਕਣੀ ਦਿਸਣੀ ਸੀਗੀ। ਤੇ ਬਾਕੀ ਕੁਛ ਇਹ ਚੋਲੀ ਆ, ਇਹਦੇ ਕਰਕੇ ਹੁਣ ਹਵਾਨਾ ਖਾਲੀ ਆ। ਊਂ ਇਹ ਜਿਹੜੇ ਹੈਗੇ ਆ ਥਣ ਲੇਵੇ ਪੱਖੋਂ ਜਿਹੜੀ ਹੈਗੀ ਆ ਬਿਲਕੁਲ ਸਾਫ਼ ਆ, ਤੁਸੀਂ ਦੇਖੋ ਇੱਕੋ ਜਿਹੇ ਥਣ ਆ, ਮੁੱਠੀ ਚ ਆਉਣ ਵਾਲੇ ਵੀ ਗੁਲਾਬੀ ਥਣ ਆ, ਸੋਹਣੀ ਜਿਹੜੀ ਹੈਗੀ ਆ ਡੱਬੀ ਗਾਂ। ਤੇ ਜਿਹੜੇ ਵੀ ਭਰਾ ਨੂੰ ਪਸੰਦ ਆਊਗੀ ਤਸੱਲੀ ਤੁਸੀਂ ਆਪ ਆ ਕੇ ਕਰਨੀ ਹਰੇਕ ਪਸ਼ੂ ਦੀ। ਇਹਦਾ ਰੇਟ ਆਪਾਂ ਜਸ਼ਨ ਕੀ ਕਰਦੇ ਆ?
ਇਹਦਾ ਰੇਟ ਵੀ ਫੋਨ ਤੇ ਹੀ ਕਰ।
ਇਹਦਾ ਰੇਟ ਵੀ ਕਿਸਾਨ ਵੀਰੋ ਜਿਹੜਾ ਹੈਗਾ ਫੋਨ ਤੇ ਰਹੂਗਾ। ਇੱਧਰਲੇ ਪਾਸੇ ਵੀ ਜਿਹੜੀਆਂ ਹੈਗੀਆਂ ਗਾਵਾਂ ਕੁਛ ਕੁ ਖੜੀਆਂ ਹੈਗੀਆਂ, ਇਹਨਾਂ ਬਾਰੇ ਵੀ ਆਪਾਂ ਜਾਣਕਾਰੀ ਲੈਂਦੇ ਹਾਂ ਵੀਰ ਤੋਂ। ਅੱਛਾ, ਇਹਦੀ ਜਸ਼ਨ ਕੀ ਡਿਟੇਲ ਆ?
ਇਹ ਗਾਂ ਥੱਲੇ 10 ਕਿਲੋ ਦੁੱਧ ਆ ਜੀ, 5 ਮਹੀਨਿਆਂ ਦੀ ਗੱਭਣ ਆ ਜੀ ਇਹ।
ਠੀਕ ਹੈ,
ABS ਦਾ ਮਾਰੀਓ ਸੀਮਨ ਲੱਗਿਆ ਜੀ ਇਹਦੇ। 10 ਕਿਲੋ ਦੁੱਧ ਆ ਜੀ।
5 ਮਹੀਨਿਆਂ ਦੀ ਗੱਭਣ, 10 ਕਿਲੋ ਦੁੱਧ ਆ ਇਹਦੇ ਥੱਲੇ।
ਗਾਂ ਸਟਰਕਚਰ ਦੀ ਬਹੁਤ ਵੱਡੀ ਹੈ।
ਗਾਂ ਬਹੁਤ ਵੱਡੀ ਸਟਰਕਚਰ ਵਾਈਜ਼ ਜੇ ਆਪਾਂ ਦੇਖੀਏ, ਤੇ ਇਹਦਾ ਮੁੱਲ ਜਸ਼ਨ ਕੀ ਰੱਖਦੇ ਹਾਂ ਆਪਾਂ?
ਇਹਦਾ ਮੁੱਲ 40,000 ਜੀ।
ਮੁੱਲ 40,000 ਰੁਪਈਆ ਕਿਸਾਨ ਵੀਰੋ। ਦੁੱਧ ਜਿਹੜੇ ਭਰਾ ਨੇ ਕਦੇ ਜਿਵੇਂ ਆਪਣਾ ਦੁੱਧ ਮੁੱਕ ਜਾਂਦਾ ਹੈਗਾ, ਉਹਦੇ ਲਈ ਕਿਸੇ ਨੇ ਲੈਣੀ ਹੈ ਤਾਂ 10 ਕਿਲੋ ਦੁੱਧ ਹੈਗਾ, ਤੇ 2 ਮਹੀਨੇ ਡਰਾਈ ਤੋਂ ਬਾਅਦ ਫਿਰ ਇਹਨੇ ਸੂ ਕੇ ਨਵੇਂ ਦੁੱਧ ਹੋ ਜਾਣਾ, ਉਨੇ ਕੁ ਪੈਸੇ ਜਿਹੜੇ ਹੈਗੇ ਆ ਵਟਾ ਦੇਣੇ ਆ। ਤੁਰਦੀ ਤੁਸੀਂ ਦੇਖ ਲਓ, ਬਿਲਕੁਲ ਜਿਹੜੀ ਹੈਗੀ ਆ ਹਵਾਨੇ ਦੀ ਸਾਫ਼ ਆ, ਉੱਚੀ ਲੰਮੀ ਬਹੁਤ ਆ, ਆਮ ਦੂਜੀਆਂ ਗਾਵਾਂ ਤੋਂ ਵੀ ਜਿਹੜੀ ਹੈਗੀ ਆ ਉੱਚੀ ਆ, ਪਰ ਹੈ ਦੇਸੀ ਦੇ ਵਿੱਚ। ਇਹ ਗੱਲ ਖਿਆਲ 'ਚ ਰੱਖਿਓ, ਜੇ ਪਿਓਰ ਜਿਹੜੀ HF ਦੇ ਵਿੱਚ ਜੇ ਨਹੀਂ ਆਉਂਦੀ ਗੀ, ਇਹ ਦੇਸੀ ਗਾਵਾਂ ਦੇ ਵਿੱਚ ਪੈਂਦੀ ਹੈ।
ਅੱਛਾ ਜਸ਼ਨ, ਇਹ ਗਾਂ ਦੀ ਕੀ ਡਿਟੇਲ ਆ ਵੀਰੇ?
ਇਹ ਗਾਂ ਨੂੰ 2 ਮਹੀਨੇ ਹੋ ਗਏ ਸੂਈ ਨੂੰ।
2 ਮਹੀਨੇ ਸੂਈ ਨੂੰ ਹੋ ਗਏ ਆ।
13 ਕਿਲੋ, 12-13 ਕਿਲੋ ਦੁੱਧ ਆ ਜੀ ਇਸ ਵੇਲੇ।
ਤੇ ਇਹਦਾ ਰੇਟ ਕੀ ਕਰਦੇ ਆਪਾਂ?
ਇਹਦਾ ਰੇਟ ਵੀ ਫੋਨ ਤੇ ਹੀ ਕਰਾਂਗੇ।
ਇਹਦਾ ਰੇਟ ਵੀ ਫੋਨ ਤੇ ਕਿਸਾਨ ਵੀਰੋ, 2 ਮਹੀਨੇ ਸੂਈ ਨੂੰ ਹੋ ਗਏ ਆ।
ਥਣ ਥੁਣ ਬਹੁਤ ਚੰਗੇ ਜੀ ਗਾਂ ਦੇ।
ਹਵਾਨਾ ਦੇ ਥਣ ਵੇਖੋ ਤੁਸੀਂ, ਊਂ ਚਵਾਈ ਇਹਦੀ ਹੋਈ ਵੀ ਹੈ, ਪਰ ਥਣ ਬਹੁਤ ਸੋਹਣਾ ਲੱਗਾ ਗਾ। ਗੁਲਾਬੀ ਥਣ ਇਹਦੇ ਵੀ ਤੇ ਨਾੜਾਂ ਵੀ ਹਵਾਨੇ ਤੇ, ਤੇ ਮੋਟੇ ਥਣ ਆ, ਹੱਥੀ ਚਵਾਈ ਵਾਲੇ ਵੀ। ਇਹ ਮਸ਼ੀਨ ਤਾਂ ਚਲੋ ਲੱਗ ਹੀ ਜਾਂਦੀ ਹੈ। ਰੇਟ ਫੋਨ ਤੇ ਰਹਿਣਾ। 2 ਮਹੀਨੇ ਨੂੰ ਸੂਈ ਨੂੰ ਹੋ ਗਏ, 12-13 ਕਿਲੋ ਦੁੱਧ ਆ। ਜਿਹੜੇ ਭਰਾ ਨੂੰ ਪਸੰਦ ਹੁੰਦੀ ਆ ਕੇ ਦੇਖ ਲਿਓ ਜੇ। ਗਾਂ ਇਹ ਵੀ ਜਿਹੜੀ ਹੈਗੀ ਆ ਬਰੀਕੀਆਂ ਦੇ ਵਿੱਚ ਹੈਗੀ ਆ, ਜੇ ਕਿਸੇ ਭਰਾ ਨੇ ਲੈਣੀ, ਸਾਫ ਸੁਥਰੀ ਗਾਂ ਹੈਗੀ ਆ।
ਸੀਲ ਬਹੁਤ ਆ ਜੀ।
ਸੀਲ ਬਹੁਤ ਆ ਬਾਈ ਦੇ ਦੱਸਣ ਮੁਤਾਬਕ ਵੀ। ਥੋੜੀ ਜੀ ਸਫਾਈ ਹਜੇ ਹੋਈ ਨਹੀਂ, ਬੰਦਾ ਨਾ ਹੋਣ ਕਰਕੇ ਤਿਲਕਣਾ, ਪਸ਼ੂ ਕਈ ਵਾਰੀ ਤਿਲਕ ਜਾਂਦਾ ਹੈਗਾ। ਤੁਸੀਂ ਤੁਰਦੀ ਦੇਖ ਸਕਦੇ ਆ, ਢਾਂਚਾ ਦੇਖ ਲਓ, ਪਿੱਛੋਂ ਹਵਾਨਾ ਦੇਖ ਲਓ। ਜਦੋਂ ਕਰਮਾਂ ਵਾਲੀ ਚੰਗੀ ਸਾਂਭ ਸੰਭਾਲ ਵਾਲੇ ਵੀਰ ਕੋਲੇ ਜਾ ਵੜੂਗੀ ਤੇ ਉੱਥੇ ਚੰਗਾ ਦੁੱਧ ਕੱਢੂਗੀ। ਤੁਸੀਂ ਦੇਖੋ, ਮੂੰਹ ਮੱਥਾ ਦੇਖ ਲਓ, ਕਾਲੇ ਰੰਗ ਦੇ ਵਿੱਚ ਆ। ਅੱਛਾ ਜਸ਼ਨ ਵੀਰੇ, ਜਿਹੜੀ ਇਹ ਗਾਂ, ਇਹਦੀ ਕੀ ਡਿਟੇਲ ਆ?
ਇਹ 20 ਦਿਨ ਇਹਦੇ ਬਾਕੀ ਆ ਜੀ, 20 ਤੋਂ 22 ਦਿਨ।
ਠੀਕ ਹੈ।
ਬਹੁਤ ਚੰਗਾ ਇਹਦੇ ਵੀ ਸੀਮਨ ਲੱਗੇ, ਤੀਜੇ ਸੂਏ ਸੂਣਾ ਜੀ ਇਹਨੇ ਹੁਣ।
ਸੂਆ ਤੀਜੇ ਸੂਏ ਸੂਣਾ। ਪਿਛਲੇ ਸੂਏ ਆਪਣੇ ਕੋਲੇ ਸੀ, ਕਿੰਨਾ ਦੁੱਧ ਕੱਢਿਆ ਨੇ?
ਆਪਣੇ ਘਰ ਦੀ ਗਾਂ ਜੀ, ਹਾਂਜੀ। 30 ਕਿਲੋ ਦੁੱਧ ਕੱਢਦੀ ਹੈ ਜੀ ਇਹ।
ਪਿਛਲੇ ਸੂਏ ਕਿਸਾਨ ਵੀਰੇ, ਦੂਜੇ ਸੂਏ ਲਗਭਗ 30 ਕਿਲੋ ਦੁੱਧ ਕੱਢਿਆ ਹੈਗਾ।
ਥਣ ਬਹੁਤ ਚੰਗਾ ਇਹਦਾ ਵੀ ਜੀ।
ਕਾਲੇ ਰੰਗ ਦੇ ਵਿੱਚ ਆ। ਹਵਾਨਾ ਦੇਖ ਲਓ, ਹਜੇ ਇਹਨੇ ਦੁੱਧ ਭਰਨਾ ਸ਼ੁਰੂ ਕਰਨਾ ਹੈਗਾ, ਕਿਉਂਕਿ 20 ਦਿਨ ਇਹਦੇ ਹਜੇ ਜਿਹੜੇ ਹੈਗੇ ਆ ਬਾਕੀ ਆ। ਤੇ ਇਹ ਗਾਂ ਵੀ ਢਾਂਚੇ ਪੱਖੋਂ ਜਿਹੜੀ ਹੈਗੀ ਆ ਉੱਚੀ ਗਾਂ, ਛੋਟੀਆਂ ਗਾਵਾਂ 'ਚ ਨਹੀਂ, ਚੰਗੀ ਵੇਲ ਆ ਗਾਂ ਦੀ, ਪੂਰੀ ਉੱਚੀ ਲੰਮੀ ਗਾਂ, ਚੰਗੀ ਵੇਲ ਦੇ ਵਿੱਚ ਆ। ਹਵਾਨਾ ਚਾਰੇ ਥਣ ਇਹਦੇ ਪੂਰੇ ਆ। ਜਿਹੜੀ ਤਿਲ ਸੀ ਉਹ ਤੁਹਾਨੂੰ ਦੱਸਤੀ ਆ। ਅੱਛਾ, ਜਿਹੜੀ ਇਹ ਵਾਲੀ ਆ ਜਸ਼ਨ, ਇਹਦਾ ਕੀ ਹਿਸਾਬ ਆ?
ਇਹਦੇ ਵੀ 20 ਤੋਂ 22 ਦਿਨ ਹੀ ਰਹਿੰਦੇ ਆ ਜੀ।
ਇਹ 20 ਤੋਂ 22 ਦਿਨ ਕਿਸਾਨ ਵੀਰੋ ਬਾਕੀ ਆ ਇਹਦੇ, ਤੇ ਇਹ ਥੋੜੇ ਜਿਹੇ ਛੋਟੇ ਕੱਦ ਦੇ ਵਿੱਚ ਆ, ਪਰ BCS ਇਹਦਾ ਚੰਗਾ ਹੈਗਾ। ਇਹਦਾ ਰੇਟ ਕੀ ਕਰਨਾਗਾ?
ਸੀਲ ਆ ਜੀ ਗਾਂ। ਇਹਦਾ ਰੇਟ ਵੀ ਫੋਨ ਤੇ ਹੀ ਕਰਾਂਗੇ ਜੀ।
ਇਹਦਾ ਰੇਟ ਵੀ ਫੋਨ ਤੇ ਰਹੂਗਾ। ਤੇ ਪਰ ਗਾਂ ਜਿਹੜੀ ਹੈਗੀ ਆ ਇਹ ਵੀ ਠੰਡੀ ਸੀਲ ਆ ਬਾਈ ਦੇ ਦੱਸਣ ਮੁਤਾਬਕ, 18 ਤੋਂ 20 ਕਿਲੋ ਦੁੱਧ ਕੱਢਦੀ ਘਰ ਦੀ।
18-20 ਕਿਲੋ ਦੁੱਧ ਕੱਢਦੀ ਹੈ ਜੀ, ਵਧੀਆ ਇਹ ਆਪਣੇ ਕੋਲ, ਆਪਣੇ ਘਰ ਦੀ ਹੈ ਜੀ ਆਪਦੀ।
ਸੂਆ ਕਿੰਨਵਾਂ ਇਹ?
ਇਹ ਦੂਜੀ ਵਾਰੀ ਸੂਣਾ ਜੀ ਇਹਨੇ, ਪਹਿਲੇ 18-20 ਕਿਲੋ ਪਹਿਲਾਂ ਨੇ ਕੱਢਿਆ ਜੀ।
ਪਹਿਲਾਂ ਨੇ 18-20 ਕਿਲੋ ਦੁੱਧ ਕੱਢਿਆ ਹੈਗਾ ਤੇ ਦੂਜਾ ਸੂਆ ਸੂਣੀ ਆ। ਹਜੇ ਇਹਨੇ ਵੀ ਜਿਹੜਾ ਹੈਗਾ ਦੁੱਧ ਤਾਂ ਭਰਨਾ ਸ਼ੁਰੂ ਕਰਨਾ ਹੈਗਾ। ਹਵਾਨਾ ਕਰਮ ਵਾਲੀ ਇਹ ਵੀ ਚੰਗਾ ਵੱਡਾ ਬਣਾਉਂਦੀ ਹੈ, ਕਿਉਂਕਿ ਹੁਣ ਹੀ ਦਿਖਦਾ ਪਿਆ ਹਵਾਨਾ ਦਾ, ਤੇ ਚਿੱਟੇ ਕਾਲੇ ਰੰਗ 'ਚ ਚਮਕ ਚੰਗੀ, ਸਮੀ ਚੰਗੀ ਹੈ। ਜਿਹੜੇ ਭਰਾ ਨੂੰ ਚਾਹੀਦੀ ਹੈ ਇਹ ਵੀਰ ਨਾਲ ਸੰਪਰਕ ਕਰ ਸਕਦੇ ਆ, ਨੰਬਰ ਸਕਰੀਨ ਤੇ ਚੱਲਦਾ ਪਿਆ ਹੈਗਾ। ਤੁਸੀਂ ਆਪ ਆ ਕੇ ਤਸੱਲੀ ਕਰਕੇ, ਬਾਕੀ ਤੁਸੀਂ ਐਨੀਮਲ ਬਾਈ ਕੋਲੇ ਹੋਰ ਵੀ, ਪਰ ਬਾਈ ਲੇਬਰ ਦੀ ਦਿੱਕਤ ਕਰਕੇ ਪਸ਼ੂ ਵੇਚਣ ਲੱਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ।